ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਜਿਹੜੇ ਲੋਕ ਅਕਸਰ ਹੀ ਆਖ ਦਿੰਦੇ ਹਨ ਕਿ ਕਰਮਾਂ ਦਾ ਫਲ ਕਿਵੇਂ ਮਿਲਦਾ ਹੈ ਤੇ ਪਾਪੀ ਲੋਕ ਹੀ ਕਿਉਂ ਖੁਸ਼ ਜ਼ਿਆਦਾ ਰਹਿੰਦੇ ਹਨ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਚੰਗਿਆਂ ਦੇ ਉੱਪਰ ਵੀ ਹੋ ਜਾਵੇ, ਜਿਹੜੇ ਚੰਗੇ ਕਰਮ ਕਰਦੇ ਹਨ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਸਾਧ ਸੰਗਤ ਜੀ, ਕਰਮਾਂ ਦਾ ਜਿਹੜਾ ਚੱਕਰ ਹੁੰਦਾ ਹੈ, ਇਹ ਬਹੁਤ ਹੀ ਜ਼ਿਆਦਾ ਡੂੰਘਾ ਤੇ ਲੰਮਾ ਵੀ ਹੁੰਦਾ ਹੈ। ਇਸ ਕਰਕੇ ਬਾਬਾ ਨੰਦ ਸਿੰਘ ਜੀ ਦੇ ਬਚਨ ਹਨ, ਸਜ਼ਾ ਹਮੇਸ਼ਾ ਕਸੂਰ ਕੀਤੇ ਦੀ ਹੀ ਮਿਲਦੀ ਹੈ, ਕੋਈ ਦੋਸ਼ ਕੋਈ ਗਲਤੀ ਦੀ ਹੀ ਮਿਲਦੀ ਹੈ। ਉਹ ਕਸੂਰ ਭਾਵੇਂ ਇਸ ਜਨਮ ਦਾ ਹੋਵੇ ਤੇ ਭਾਵੇਂ ਪਿਛਲੇ ਜਨਮ ਦਾ। ਆਓ ਇੱਕ ਕਥਾ ਸਰਵਣ ਕਰਦੇ ਹਾਂ ਜੀ, ਸਾਰੇ ਭੁਲੇਖੇ ਤੁਹਾਡੇ ਵੀ ਦੂਰ ਹੋ ਜਾਣਗੇ। ਕਈ ਵਾਰੀ ਅਸੀਂ ਆਪਣੀ ਕਿਸਮਤ ਨੂੰ ਕੋਸਦੇ ਹੀ ਰਹਿੰਦੇ ਹਾਂ, ਅਸੀਂ ਤਾਂ ਕਿਸੇ ਦਾ ਮਾੜਾ ਨਹੀਂ ਕੀਤਾ, ਸਾਡੇ ਨਾਲ ਕਿਉਂ ਮਾੜਾ ਹੋ ਰਿਹਾ ਹੈ। ਇੱਕ ਵਾਰ ਦੀ ਗੱਲ ਹੈ ਕਿ ਇੱਕ ਸ਼ਾਹੂਕਾਰ ਸੀ, ਉਹ ਆਪਣਾ ਕਾਰੋਬਾਰ ਚਲਾਉਂਦਾ ਸੀ। ਹੋਰਾਂ ਲੋਕਾਂ ਤੋਂ ਬੜਾ ਹੀ ਉਹ ਅਲੱਗ ਸੀ। ਉਹਨੂੰ ਖੋਜ ਸੀ ਪੂਰੇ ਗੁਰੂ ਦੀ, ਜੋ ਉਸਨੂੰ ਸੱਚਾ ਗਿਆਨ ਦੇ ਸਕੇ। ਉਹਨਾਂ ਦਿਨਾਂ ਵਿੱਚ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਨਾਮ ਸੀ, ਹਿੰਦੁਸਤਾਨ ਦੇ ਕੋਨੇ-ਕੋਨੇ ਵਿੱਚ ਫੈਲ ਚੁੱਕਾ ਸੀ। ਉਹ ਸ਼ਾਹੂਕਾਰ ਨੂੰ ਉਹਨਾਂ ਦੇ ਦਰਸ਼ਨਾਂ ਦੀ ਡੂੰਘੀ ਚਾਹ ਸੀ ਤੇ ਭਰੋਸਾ ਸੀ ਉਹ ਉਹਨੂੰ ਸੱਚਾ ਗਿਆਨ ਦੇ ਸਕਦੇ ਹਨ। ਵੇਖੋ ਜੀ, ਸੱਚਾ ਗੁਰੂ ਬਹੁਤ ਕਿਸਮਤ ਨਾਲ ਮਿਲਦਾ ਹੈ। ਸੰਜੋਗ ਐਸਾ ਬਣਿਆ ਕਿ ਗੁਰੂ ਨਾਨਕ ਸਾਹਿਬ ਜੀ ਥਾਂ-ਥਾਂ ਤੇ ਯਾਤਰਾ ਕਰਦੇ ਹੋਏ ਇੱਕ ਵਾਰ ਸ਼ਾਹੂਕਾਰ ਦੇ ਪਿੰਡ ਵਿੱਚ ਆ ਪਹੁੰਚਿਆ, ਤਾਂ ਉਹਨਾਂ ਨੇ ਕੁਝ ਦਿਨ ਉਹ ਪਿੰਡ ਵਿੱਚ ਹੀ ਗੁਜ਼ਾਰਨ ਦਾ ਫੈਸਲਾ ਕਰ ਲਿਆ। ਬਾਬਾ ਨਾਨਕ ਜੀ ਆਪਣੀ ਮੌਜ ਸੈਂਕੜੇ ਹੀ ਲੋਕਾਂ ਦੇ ਨਾਲ ਆਏ। ਉਹਨਾਂ ਨੇ ਸਾਧ ਸੰਗਤ ਕੀਤੀ ਸੀ, ਨਾਮਦਾਨ ਵੀ ਪ੍ਰਾਪਤ ਕੀਤਾ। ਉਹਨਾਂ ਵਿੱਚ ਹੁਣ ਸ਼ਾਹੂਕਾਰ ਵੀ ਸ਼ਾਮਿਲ ਸੀ। ਸ਼ਾਹੂਕਾਰ ਗੁਰੂ ਨਾਨਕ ਸਾਹਿਬ ਜੀ ਦੇ ਦਰਸ਼ਨ ਕਰਕੇ ਧੰਨ ਧੰਨ ਹੋ ਗਿਆ। ਗੁਰਮੁਖ ਪਿਆਰਿਓ, ਪਰ ਸ਼ਾਹੂਕਾਰ ਦੇ ਗਵਾਂਢ ਵਿੱਚ ਹੀ ਉਹਦਾ ਇੱਕ ਪੁਰਾਣਾ ਤੇ ਪੱਕਾ ਦੋਸਤ ਰਹਿੰਦਾ ਸੀ। ਗੂੜ੍ਹੀ ਮਿੱਤਰਤਾ ਸੀ, ਉਹ ਵੀ ਸ਼ਾਹੂਕਾਰੀ ਹੀ ਕਰਦਾ ਸੀ। ਉਹਦਾ ਨਾਮ ਸੀਗਾ ਗੁਰਦਾਸ। ਉਹ ਗੁਰਦਾਸ ਜਿਹੜਾ ਸੀ ਨਾ, ਉਸਨੇ ਵੀ ਗੁਰੂ ਨਾਨਕ ਦੇਵ ਜੀ ਦਾ ਬੜਾ ਹੀ ਨਾਮ ਸੁਣਿਆ ਹੋਇਆ ਸੀ। ਇਸ ਕਰਕੇ ਉਸਦੀ ਵੀ ਇੱਛਾ ਸੀ ਕਿ ਆਪਾਂ ਸਾਧ ਸੰਗਤ ਸੁਣਨ ਚੱਲੀਏ। ਦੋਵਾਂ ਨੇ ਘਰੋਂ ਯੋਜਨਾ ਬਣਾਈ ਕਿ ਕੱਲ੍ਹ ਨੂੰ ਆਪਾਂ ਚੱਲਾਂਗੇ, ਸਾਧ ਸੰਗਤ ਕਰਾਂਗੇ। ਰਸਤੇ 'ਤੇ ਜਦੋਂ ਜਾਂਦੇ ਜਾਂਦੇ ਸਤ ਸੰਗਤ ਵਾਸਤੇ ਦੋਨਾਂ ਨੇ ਘਰੋਂ ਇਕੱਠੇ ਹੀ ਨਿਕਲ ਜਾਣਾ ਤੇ ਗੁਰੂ ਨਾਨਕ ਸਾਹਿਬ ਜੀ ਦੇ ਦਰਸ਼ਨ ਕਰੀਏ। ਉਹਨਾਂ ਦੇ ਮਨ ਵਿੱਚ ਐਸੀ ਚਾਹ ਬਣ ਚੁੱਕੀ ਸੀ। ਪਰ ਰਾਹ ਵਿੱਚ ਹੀ ਉਹ ਗੁਰਦਾਸ ਦੀ ਜਿਹੜੀ ਨਜ਼ਰ ਸੀ, ਇੱਕ ਕੋਠਾ ਸੀਗਾ ਉੱਥੇ, ਵੇਸ਼ਵਾ ਦਾ ਕੋਠਾ ਸੀ, ਜਿਸ ਦੇ ਉੱਪਰ ਉਸ ਦੀ ਨਿਗਾਹ ਪੈ ਗਈ। ਉਹਦੇ ਰੂਪ, ਉਹਦੇ ਨਾਜ਼ੋ ਨਖਰੇ, ਇਹ ਸਭ ਕੁਝ ਵੇਖ ਕੇ ਉਹ ਉਸ ਦੇ ਵੱਲ ਖਿੱਚਿਆ ਗਿਆ। ਉਸ ਦਾ ਕਾਮ ਵਾਸ਼ਨਾ ਦੇ ਅਧੀਨ ਹੋ ਕੇ ਉੱਥੇ ਹੀ ਉਹ ਵਿਅਕਤੀ ਰੁਕ ਗਿਆ।
ਉਹਦੇ ਮਿੱਤਰ ਨੇ, ਸ਼ਾਹੂਕਾਰ ਨੇ ਬੜਾ ਹੀ ਰੋਕਿਆ ਕਿ ਮਿੱਤਰ ਗੁਰਦਾਸ, ਤੂੰ ਇੱਦਾਂ ਨਾ ਕਰ, ਪਰ ਉਹ ਕਹਿਣ ਲੱਗਾ, ਨਹੀਂ, ਮੈਂ ਇੱਥੇ ਹੀ ਜਾਵਾਂਗਾ ਜਾਵਾਂਗਾ। ਅਸਰ ਵੀ ਉਸਨੂੰ ਉਸਦੀ ਕੋਈ ਵੀ ਦਲੀਲ ਦਾ ਨਾ ਹੋਇਆ ਕਿ ਆਪਾਂ ਤਾਂ ਸਾਧ ਸੰਗਤ ਕਰਨ ਚੱਲੇ ਹਾਂ, ਤੂੰ ਕਿਹੜੇ ਨਰਕਾਂ ਨੂੰ ਜਾ ਰਿਹਾ ਹੈ। ਰੋਜ਼ ਇਵੇਂ ਹੀ ਇੱਕ ਮਹੀਨਾ ਨਿਕਲ ਗਿਆ। ਗੁਰਦਾਸ ਨੂੰ ਬਥੇਰਾ ਸਮਝਾਇਆ, ਪਰ ਉਹ ਮੰਨਿਆ ਹੀ ਨਹੀਂ। ਜਿਵੇਂ ਕਈ ਵਾਰੀ ਆਪਾਂ ਨੂੰ ਵੀ ਮਹਾਂਪੁਰਖ ਬਹੁਤ ਸਮਝਾਉਂਦੇ ਹਨ, ਬਾਬਾ ਨੰਦ ਸਿੰਘ ਜੀ, ਬਾਬਾ ਈਸ਼ਰ ਸਿੰਘ ਜੀ, ਕਿ ਭਾਈ ਤੁਸੀਂ ਆਪਣਾ ਜੀਵਨ ਜਿਹੜਾ ਹੈ ਉਸ ਨੂੰ ਸੁਧਾਰ ਲਓ, ਆਪਣਾ ਅੱਗਾ ਸਵਾਰੋ, ਨੇਕ ਕਮਾਈ ਕਰੋ, ਬੰਦਗੀ ਕਰੋ, ਪਰ ਆਪਾਂ ਮੰਨਦੇ ਨਹੀਂ ਹਾਂ। ਇਸੇ ਤਰ੍ਹਾਂ ਗੁਰਦਾਸ ਜਿਹੜਾ ਸੀ ਮੰਨਿਆ ਨਹੀਂ, ਇੱਕ ਮਹੀਨਾ ਇਉਂ ਹੀ ਲੰਘ ਗਿਆ। ਉਸਨੇ ਦੁਰਾਚਾਰੀ ਦਾ ਰਾਹ ਨਹੀਂ ਛੱਡਿਆ। ਇੱਕ ਦਿਨ ਸ਼ਾਹੂਕਾਰ ਨੇ ਆਪਣੇ ਮਿੱਤਰ ਨੂੰ ਸਮਝਾਉਣ ਲਈ ਕਿਹਾ ਕਿ ਵੇਖ ਭਾਈ, ਬਹੁਤ ਸਮਾਂ ਹੋ ਚੁੱਕਾ ਹੈ, ਅੱਜ ਗੁਰੂ ਸਾਹਿਬ ਜੀ ਦੀ ਸੰਗਤ ਨੂੰ ਚੱਲ ਚੱਲੀਏ, ਉਹ ਅੱਜ ਪ੍ਰਸ਼ਾਦ ਦੇਣਗੇ ਤੈਨੂੰ, ਤੇਰੇ ਕਰਮਾਂ ਦੀ ਸਜ਼ਾ ਹੋ ਸਕਦਾ ਹੈ ਕਿ ਉੱਥੇ ਮਾਫ਼ ਹੋ ਜਾਵੇ। ਤੈਨੂੰ ਕਿੱਡਾ ਵੱਡਾ ਪਾਪੀ ਗੁਨਾਹਗਾਰ ਵੀ ਭਾਵੇਂ ਕਿਉਂ ਨਾ ਹੋਵੇਂ, ਪਰ ਤੂੰ ਜੇ ਨੀਵਾਂ ਹੋ ਕੇ ਚੱਲੇਗਾ ਤਾਂ ਗੁਰੂ ਨਾਨਕ ਦੇਵ ਜੀ ਤੈਨੂੰ ਮਾਫ਼ ਕਰ ਦੇਣਗੇ। ਤੈਨੂੰ ਮੇਰੀ ਦੋਸਤੀ ਦਾ ਵਾਸਤਾ, ਅੱਜ ਮੇਰੇ ਨਾਲ ਜ਼ਰੂਰ ਚੱਲ। ਜਿਵੇਂ ਆਪਾਂ ਕਹਿੰਦੇ ਹਾਂ ਕਿ ਜੇ ਤੂੰ ਮੇਰੀ ਮੰਨੇ ਤਾਂ ਅੱਜ ਮੈਂ ਤੇਰੇ ਨਾਲ ਆਹ ਫਲਾਣਾ ਕੰਮ ਕਰਨ ਲਈ ਜਾਣਾ ਹੈ। ਤੈਨੂੰ ਸਤ ਸੰਗਤ ਵਿੱਚ ਪਹੁੰਚ ਕੇ ਪਤਾ ਲੱਗ ਜਾਵੇਗਾ ਕਿ ਸੰਤਾਂ ਦੀ ਸੰਗਤ ਦਾ ਕਿੱਡਾ ਵੱਡਾ ਲਾਭ ਹੁੰਦਾ ਹੈ, ਆਨੰਦ ਹੁੰਦਾ ਹੈ। ਉਹਦੇ ਵਿੱਚ ਕਹਿਣ ਸੁਣਨ ਦੇ ਨਾਲ ਕੁਝ ਵੀ ਗੁਰਦਾਸ ਤੇ ਅਸਰ ਨਾ ਹੋਇਆ, ਕਿਉਂਕਿ ਉਸ ਦੀਆਂ ਅੱਖਾਂ ਅੱਗੇ ਹਨੇਰਾ ਛਾਇਆ ਹੋਇਆ ਸੀ। ਉਸਨੇ ਸੁਣੀ ਹੀ ਅਣਸੁਣੀ ਜਿਹੀ ਗੱਲ ਕਰ ਦਿੱਤੀ ਕਿ ਤੂੰ ਰੋਜ਼ ਸਾਧ ਸੰਗਤ ਕਰਨ ਲਈ ਜਾਂਦਾ ਹੈ, ਪੁੰਨ ਪਾਪ ਖੱਟਦਾ ਹੈ, ਮੈਂ ਪਾਪ ਕਮਾਉਂਦਾ ਹੈ, ਚੱਲ ਅੱਜ ਦੇਖ ਹੀ ਲੈਂਦੇ ਹਾਂ ਕਿ ਕੀ ਕੀ ਕਰਮਾਂ ਦਾ ਫਲ ਮਿਲਦਾ ਹੈ। ਤੂੰ ਦੁਪਹਿਰੇ ਮੇਰੇ ਘਰੇ ਆਈਂ, ਫਿਰ ਆਪਾਂ ਇਕੱਠੇ ਬੈਠ ਕੇ ਹੀ ਇਸ ਦਾ ਹੱਲ ਲੱਭਾਂਗੇ। ਹੁਣ ਇੰਨੀ ਕੁ ਗੱਲ ਕਹਿ ਕੇ ਵੇਖਾਂਗੇ ਕਿ ਕਿਹਦੇ ਕਰਮ ਜ਼ਿਆਦਾ ਚੰਗੇ ਹਨ। ਉਹ ਗੁਰਦਾਸ ਜਿਹੜਾ ਸੀ ਉਹ ਵੇਸ਼ਵਾ ਦੇ ਕੋਠੇ ਤੇ ਚਲਿਆ ਗਿਆ। ਵੇਸਵਾ ਆਪਦੇ ਘਰ ਨਹੀਂ ਸੀਗੀ। ਫਿਰ ਉਹ ਨਿਰਾਸ਼ ਜਿਹਾ ਹੋ ਕੇ ਘਰੇ ਆ ਗਿਆ, ਆਪਣੇ ਦੋਸਤ ਦਾ ਇੰਤਜ਼ਾਰ ਕਰਨ ਲੱਗਾ। ਹੁਣ ਉਹਦਾ ਜਿਹੜਾ ਦੋਸਤ ਬਾਬਾ ਨਾਨਕ ਜੀ ਦਾ ਕੀਰਤਨ ਸੁਣਨ ਲਈ ਰੋਜ਼ ਹੀ ਜਾਂਦਾ ਸੀ, ਭਾਈ ਮਰਦਾਨਾ ਜੀ ਨੇ ਰਬਾਬ ਵਜਾਈ, ਉੱਥੇ ਉਹ ਇੰਨਾ ਜ਼ਿਆਦਾ ਮਗਨ ਹੋ ਗਿਆ ਕਿ ਉਸਨੂੰ ਸਮੇਂ ਦਾ ਪਤਾ ਹੀ ਨਾ ਲੱਗਿਆ। ਉਹ ਦੇਰ ਨਾਲ ਪਹੁੰਚਿਆ ਤੇ ਗੁਰਦਾਸ ਆਪਦੇ ਮਿੱਤਰ ਦਾ ਇੰਤਜ਼ਾਰ ਹੀ ਕਰਦਾ ਰਿਹਾ। ਉਸਨੇ ਆਪਣੀ ਸੋਟੀ ਹੱਥ ਵਿੱਚ ਫੜੀ ਸੀ, ਉਹਨੇ ਧਰਤੀ ਫਰੋਲਣੀ ਸ਼ੁਰੂ ਕਰ ਦਿੱਤੀ। ਕਈ ਵਾਰੀ ਆਪਾਂ ਨੂੰ ਆਦਤ ਹੁੰਦੀ ਹੈ ਕਿ ਵੈਸੇ ਹੀ ਅਸੀਂ ਮਿੱਟੀ ਪੁੱਟਣ ਦੇ ਲਈ ਬੈਠ ਜਾਂਦੇ ਹਾਂ, ਬੈਠੇ ਬੈਠਿਆਂ ਹੀ ਧਰਤੀ ਨਰਮ ਸੀ, ਮਿੱਟੀ ਨਿਕਲਦੀ ਗਈ, ਨਿਕਲਦੀ ਗਈ। ਥੋੜ੍ਹੀ ਦੇਰ ਬਾਅਦ ਕੀ ਹੋਇਆ ਕਿ ਸੋਟੀ ਇੱਕ ਮਿੱਟੀ ਦੇ ਘੜੇ ਵਿੱਚ ਜਾ ਕੇ ਵੱਜੀ, ਜਿਹਦਾ ਮੂੰਹ ਉੱਤੋਂ ਢੱਕਿਆ ਹੋਇਆ ਸੀ। ਉਹ ਢੱਕਣ ਫਿਰ ਗੁਰਦਾਸ ਨੇ ਲਾਹਿਆ। ਉਹ ਕੀ ਵੇਖਦਾ ਹੈ ਕਿ ਉਹ ਸੋਨੇ ਦੀਆਂ ਮੋਹਰਾਂ ਦੇ ਨਾਲ ਭਰੀ ਪਈ ਹੈ। ਉਸਨੇ ਸੋਚਿਆ ਕਿ ਸਾਰਾ ਹੀ ਘੜਾ ਤਾਂ ਮੋਹਰਾਂ ਨਾਲ ਭਰਿਆ ਹੋਊਗਾ। ਇਹ ਸੋਚ ਕੇ ਉਸਨੇ ਘੜਾ ਬਾਹਰ ਕੱਢਿਆ। ਖੁਸ਼ੀ-ਖੁਸ਼ੀ ਚਾਅ ਉਸ ਤੋਂ ਸਾਂਭਿਆ ਨਾ ਜਾਵੇ ਕਿ ਮੈਨੂੰ ਤਾਂ ਮੋਹਰਾਂ ਮਿਲ ਗਈਆਂ, ਪਰ ਇਹ ਸਭ ਕੁਝ ਵੇਖ ਕੇ ਉਹਨੂੰ ਨਿਰਾਸ਼ਾ ਹੋਈ। ਮੋਹਰ ਸਿਰਫ ਉਹਦੇ ਵਿੱਚ ਇੱਕ ਹੀ ਸੀ, ਬਾਕੀ ਦਾ ਘੜਾ ਸਾਧ ਸੰਗਤ ਜੀ ਕੋਲਿਆਂ ਨਾਲ ਭਰਿਆ ਹੋਇਆ ਸੀ। ਸਾਰੇ ਹੀ ਕੋਲੇ ਬਣੇ ਪਏ ਸਨ। ਜਦੋਂ ਉਸਨੇ ਮਨ ਨੂੰ ਧਰਵਾਸ ਦਿੱਤਾ, ਜਿਵੇਂ ਆਪਾਂ ਕਹਿ ਦਿੰਦੇ ਹਾਂ ਕਿ ਬਿਨਾਂ ਹੱਥ ਹਿਲਾਏ ਇੱਕ ਹੀ ਮੋਹਰ ਮਿਲ ਜਾਵੇ ਤਾਂ ਕੋਈ ਗੱਲ ਨਹੀਂ। ਉਧਰਲੇ ਬੰਨਿਓ ਉਹਦਾ ਦੋਸਤ ਲੰਗ ਮਾਰਦਾ ਵਿਚਾਰਾ ਲੰਗੜਾਉਂਦਾ ਹੋਇਆ ਤੁਰਿਆ ਆ ਰਿਹਾ ਸੀ, ਜਿਹੜਾ ਸ਼ਾਹੂਕਾਰ ਸੀ, ਪੀੜ ਨਾਲ ਪਰੇਸ਼ਾਨ ਸੀ। ਕਹਿੰਦਾ ਕਿ ਕੀ ਹੋਇਆ ਤੈਨੂੰ? ਗੁਰਦਾਸ ਨੇ ਪੁੱਛਿਆ। ਉਹ ਕਹਿੰਦਾ, ਕੀ ਦੱਸਾਂ, ਅਚਾਨਕ ਇੱਕ ਲੰਮੀ ਸੂਲ ਨਾਲ ਪੈਰ ਮੇਰੇ ਵਿੱਚ ਵੱਜ ਗਈ ਹੈ। ਮੇਰਾ ਪੈਰ ਜ਼ਖਮੀ ਹੋ ਗਿਆ ਹੈ। ਬਦਕਿਸਮਤੀ ਨਾਲ ਉਹ ਸੂਲ ਅੰਦਰ ਹੀ ਟੁੱਟ ਗਈ, ਜਿਸ ਕਾਰਨ ਪੀੜ ਹੋਰ ਵੱਧਦੀ ਜਾ ਰਹੀ ਹੈ। ਗੁਰਦਾਸ ਜਿਹੜਾ ਸੀ ਉੱਚੀ ਉੱਚੀ ਹੱਸਿਆ ਤੇ ਕਹਿਣ ਲੱਗਾ, ਮਿੱਤਰਾ, ਹੁਣ ਤੂੰ ਖੁਦ ਹੀ ਵੇਖ ਲੈ, ਤੈਨੂੰ ਸਾਧ ਸੰਗਤ ਵਿੱਚ ਜਾ ਕੇ ਕੀ ਮਿਲਿਆ ਤੇ ਮੈਨੂੰ ਪਾਪ ਕਮਾਉਣ ਤੇ ਵੀ ਸੋਨੇ ਦੀਆਂ ਮੋਹਰਾਂ ਮਿਲੀਆਂ ਹਨ। ਉਹਨੇ ਉਹ ਸੋਨੇ ਦੀ ਮੋਹਰ ਅੱਗੇ ਕੀਤੀ ਤੇ ਕਹਿੰਦਾ, ਤੂੰ ਹਾਲੇ ਵੀ ਕਹੀ ਜਾਂਦਾ ਕਿ ਸਾਧ ਸੰਗਤ ਕਰਨੀ ਚਾਹੀਦੀ ਹੈ। ਮਿਲਿਆ ਤੈਨੂੰ ਕੀ ਹੈ? ਸਾਧ ਸੰਗਤ ਵਿੱਚ ਜਾ ਕੇ ਆਹ ਪੈਰ 'ਚ ਕੰਡਾ ਵੱਜਿਆ ਬਸ। ਤੇਰੇ ਇਹ ਸ਼ਬਦ ਨਿਕਲੇ ਤਾਂ ਇਹੋ ਜਿਹੇ ਵਿਅਕਤੀ ਦੇ ਮੂੰਹੋਂ ਸੀਗੇ ਜਿਹਨੂੰ ਸੰਤਾਂ ਤੇ ਸਤ ਸੰਗਤ ਦੀ ਮਹਿਮਾ ਦਾ ਪਤਾ ਹੀ ਨਹੀਂ ਸੀ, ਤਜਰਬਾ ਨਹੀਂ ਸੀ। ਪਰ ਸ਼ਾਹੂਕਾਰ ਦੇ ਮਨ ਵਿੱਚ ਇਹ ਵਹਿਮ ਜਿਹਾ ਆ ਗਿਆ ਕਿ ਗੱਲ ਤਾਂ ਇਸ ਦੀ ਵੀ ਠੀਕ ਹੈ। ਕਈ ਵਾਰ ਆਪਾਂ ਜੋ ਸੋਚਦੇ ਹਾਂ ਕਿ ਅਸੀਂ ਇੰਨਾ ਪਾਠ ਕਰਦੇ ਹਾਂ, ਇੰਨੀ ਬੰਦਗੀ ਕਰਦੇ ਹਾਂ, ਸਾਡੇ ਘਰ ਵਿੱਚ ਤਾਂ ਫਿਰ ਵੀ ਖੁਸ਼ੀਆਂ ਨਹੀਂ ਆ ਰਹੀਆਂ, ਪਾਪੀ ਬੰਦੇ ਹੱਸਦੇ ਖੇਡਦੇ ਫਿਰਦੇ ਹਨ। ਇਹ ਮਨ ਸਾਡੇ ਵਿੱਚ ਫਿਰ ਸਵਾਲ ਪੈਦਾ ਹੋ ਜਾਂਦਾ ਹੈ। ਕਹਿੰਦਾ ਕਿ ਪਤਾ ਨਹੀਂ ਕੀ ਗੱਲ ਹੈ, ਦੁਨੀਆ ਵਿੱਚ ਪਾਪ ਹੀ ਫਲਦਾ ਹੈ, ਨੇਕ ਲੋਕ ਤਾਂ ਬਹੁਤ ਕਸ਼ਟ ਸਹਾਰਦੇ ਹਨ। ਐਵੇਂ ਹੀ ਗੁਰਦਾਸ ਕਹਿੰਦਾ ਕਿ ਹਮੇਸ਼ਾ ਪਾਪ ਕਰਦਾ ਤੇ ਮੈਂ ਭਗਤੀ ਵਿੱਚ ਲੱਗਾ ਰਹਿੰਦਾ, ਮਨ ਲਾਉਣਾ, ਯਤਨ ਕਰਦਾ। ਉਸਨੂੰ ਜਿਹੜਾ ਪਾਪ ਕਮਾਉਂਦਾ ਸੀ ਸੋਨੇ ਦੀ ਮੋਹਰ ਮਿਲ ਗਈ ਤੇ ਮੇਰੇ ਪੱਲੇ ਪਈ ਸੂਲ। ਇੰਨੀ ਪੀੜ ਹੋਈ ਜਾਂਦੀ ਸੀ ਉਸਦੇ। ਸਾਧ ਸੰਗਤ ਵਿੱਚ ਜਾਣ ਦਾ ਕੀ ਲਾਭ ਹੋਇਆ? ਇਸ ਕਰਕੇ ਹੁਣ ਮੈਂ ਵੀ ਇਹਦੇ ਵਾਂਗੂ ਹੀ ਕਰਨ ਲੱਗ ਜਾਵਾਂਗਾ। ਨਾ ਫਿਰ ਸੋਚਣ ਲੱਗਾ ਕਿ ਇਹ ਤਾਂ ਭਰਮ ਜਿਹਾ ਇੱਕ ਸਵਾਲ ਵੱਡਾ ਹੋ ਜਾਂਦਾ ਹੈ, ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਕੋਲੋਂ ਹੀ ਇਸ ਦਾ ਹੱਲ ਲੈ ਕੇ ਆਉਂਦੇ ਹਾਂ। ਇਹ ਤਾਂ ਭਰਮ ਜਿਹਾ ਮੇਰੇ ਦਿਲ ਵਿੱਚ ਬੈਠ ਗਿਆ ਹੈ। ਉਸਨੇ ਆਪਣੇ ਮਿੱਤਰ ਨਾਲ ਸਲਾਹ ਕੀਤੀ, ਕਹਿੰਦਾ ਆਪਾਂ ਗੁਰੂ ਸਾਹਿਬ ਕੋਲ ਚੱਲੀਏ।
ਇਹ ਸ਼ੰਕਾ ਜੋ ਤੂੰ ਮੇਰੇ ਮਨ ਵਿੱਚ ਬਿਠਾ ਦਿੱਤੀ ਹੈ, ਇਹ ਉੱਥੇ ਹੀ ਜਾ ਕੇ ਦੂਰ ਹੋਵੇਗੀ। ਉਸ ਵੇਲੇ ਗੁਰੂ ਸਾਹਿਬ ਜੀ ਅੰਤਰ ਧਿਆਨ ਹੋ ਕੇ ਬੈਠੇ ਸਨ। ਮਹਾਰਾਜ ਨੇ ਉਹਨਾਂ ਨੂੰ ਬੈਠਣ ਲਈ ਕਿਹਾ। ਉਹਨਾਂ ਦੇ ਪਿਛਲੇ ਜਨਮਾਂ ਤੇ ਕਰਮਾਂ ਦੀ ਦ੍ਰਿਸ਼ਟੀ ਪਾਈ। ਗੁਰੂ ਮਹਾਰਾਜ ਨੇ ਉਹਨਾਂ ਦੇ ਪਿਛਲੇ ਕਰਮ ਵੇਖੇ। ਦੋਨੋਂ ਹੀ ਜਾਣੇ ਪਿਛਲੇ ਕਰਮ ਕਿਹੋ ਜਿਹੇ ਦੇਖ ਰਹੇ ਸਨ ਉਹਨਾਂ ਦੇ। ਇਹਨਾਂ ਦੇ ਦੋਸਤ 3 ਸਾਲ ਪਹਿਲਾਂ ਜਾਂ ਪਿਛਲੇ ਜਨਮਾਂ ਦੇ। ਮਹਾਰਾਜ ਨੇ ਪਹਿਲਾਂ ਗੁਰਦਾਸ ਨੂੰ ਕਿਹਾ, ਅਸਲ ਵਿੱਚ ਪਿਛਲੇ ਜਨਮ ਵਿੱਚ ਤੂੰ ਇੱਕ ਮੋਹਰ ਦਾਨ ਵਿੱਚ ਦਿੱਤੀ ਸੀ ਕਿਸੇ ਨੂੰ, ਜਿਸ ਤੋਂ ਤੈਨੂੰ ਹੁਣ ਫਲ ਵਜੋਂ ਉਹ ਮੋਹਰ ਪ੍ਰਾਪਤ ਹੋਈ ਹੈ। ਘੜਾ ਤੈਨੂੰ ਮਿਲਣਾ ਸੀਗਾ, ਪਰ ਇਹ ਜਨਮ ਵਿੱਚ ਤੂੰ ਕੋਈ ਕਰਮ ਨਹੀਂ ਕੀਤਾ। ਜਿਉਂ-ਜਿਉਂ ਤੂੰ ਪਾਪ ਹੀ ਕਰਦਾ ਸੀ। ਸੋਨੇ ਦੀ ਇੱਕ ਮੋਹਰ ਕੋਲਾ ਬਣ ਜਾਂਦੀ ਜੇਕਰ ਤੂੰ ਪਿਛਲੇ ਜਨਮ ਵਿੱਚ ਕੋਈ ਚੰਗਾ ਕਰਮ ਨਾ ਕੀਤਾ ਹੁੰਦਾ। ਵੇਸ਼ਵਾ ਘਰ ਵਿੱਚ ਨਹੀਂ ਸੀ। ਫਿਰ ਗੁਰੂ ਸਾਹਿਬ ਜੀ ਨੇ ਸ਼ਾਹੂਕਾਰ ਨੂੰ ਕਿਹਾ ਕਿ ਤੂੰ ਪਿਛਲੇ ਜਨਮ ਵਿੱਚ ਭਾਈ ਇੱਕ ਨਿਰਦਈ ਰਾਜਾ ਸੀਗਾ। ਤੇਰੇ ਹੁਕਮ ਦੇ ਨਾਲ ਇੱਕ ਨਹੀਂ, ਦੋ ਨਹੀਂ, ਹਜ਼ਾਰਾਂ ਹੀ ਲੋਕਾਂ ਨੇ ਮੌਤ ਦੀ ਘਾਟ ਵਿੱਚ ਉਤਰਨਾ ਪਿਆ ਸੀ। ਇਹਨਾਂ ਕੁਕਰਮਾਂ ਦਾ ਫਲ ਭੋਗਣ ਲਈ ਤੈਨੂੰ ਅਨੇਕਾਂ ਜ਼ੁਲਮ ਸਹਿਣੇ ਪੈਣਗੇ। ਤੈਨੂੰ ਤਾਂ ਸੂਲੀ ਤੇ ਚੜ੍ਹਨਾ ਪੈਣਾ ਹੈ ਤੇ ਫਾਂਸੀ ਦੇ ਤਖਤੇ ਤੇ ਵੀ ਚੜ੍ਹਨਾ ਪਵੇਗਾ। ਤੂੰ ਸਾਧ ਸੰਗਤ ਵਿੱਚ ਆਉਣ ਲੱਗ ਗਿਆ। ਇੱਥੇ ਰੱਬ ਦੇ ਪਿਆਰੇ ਆ, ਇਹ ਬਾਣੀ ਦੀ ਸ਼ਰਨ ਲੈ ਲਈ ਹੈ। ਹੁਣ ਤੂੰ ਅਕਾਲ ਪੁਰਖ ਦੀ ਝੋਲੀ ਦੇ ਵਿੱਚ ਆ ਬੈਠਾ ਹੈ। ਅਣਗਿਣਤ ਲੋਕਾਂ ਦੀ ਹੱਤਿਆ ਦਾ ਫਲ ਵੀ ਤੈਨੂੰ ਹੁਣ ਨਹੀਂ ਮਿਲੇਗਾ। ਦਰਦਨਾਕ ਮੌਤ ਤੋਂ ਤੂੰ ਬਚ ਚੁੱਕਾ ਹੈ। ਤੇਰੀ ਸੂਲੀ ਤੋਂ ਸੂਲ ਬਣ ਚੁੱਕੀ ਹੈ। ਮਹਾਰਾਜ ਦੇ ਬਚਨ ਸੀ ਬਾਬਾ ਨਾਨਕ ਸਿੰਘ ਜੀ ਦੇ ਕਿ ਬਚਨ ਸੁਣ ਕੇ ਦੋਵੇਂ ਜਣੇ ਹੀ ਚਰਨਾਂ ਤੇ ਢਹਿ ਪਏ ਤੇ ਆਪਣੇ ਕੀਤੇ ਹੋਏ ਪਾਪਾਂ ਦਾ ਪਛਤਾਵਾ ਕਰਨ ਲੱਗੇ। ਜਿਵੇਂ-ਜਿਵੇਂ ਸਮਾਂ ਬੀਤਿਆ ਸਾਧ ਸੰਗਤ ਜੀ, ਦੋਹਾਂ ਦਾ ਹੀ ਮਨ ਨਿਰਮਲ ਹੁੰਦਾ ਗਿਆ। ਉਹਨਾਂ ਦਾ ਜੀਵਨ ਹੀ ਬਦਲ ਗਿਆ। ਦੋਵੇਂ ਜਣੇ ਸਾਧ ਸੰਗਤ ਦੀ ਸੇਵਾ ਵਿੱਚ ਜੁਟ ਗਏ। ਸਤਿਗੁਰ ਦੀ ਸਤ ਸੰਗਤ ਸ਼ਰਨ ਵਿੱਚ ਮਹਿਮਾ ਵਿੱਚ ਅਪਰੰਪਾਰ ਹੋ ਗਏ। ਸੂਲੀ ਦੀ ਸੂਲ ਬਣ ਜਾਂਦੀ ਹੈ ਸਾਧ ਸੰਗਤ ਜੀ, ਜੇਕਰ ਅਸੀਂ ਗੁਰਮੁਖਾਂ ਦੀ ਸਾਧ ਸੰਗਤ ਕਰ ਲਈਏ। ਗੁਰਮੁਖ ਪਿਆਰੇ, ਇਹ ਗੁਰੂ ਦੀ ਕਿਰਪਾ ਫਿਰ ਹਮੇਸ਼ਾ ਹੀ ਵਰਤਦੀ ਰਹਿੰਦੀ ਹੈ। ਸੋ ਪਿਆਰਿਓ, ਸਾਨੂੰ ਗੁਰੂ ਤੇ ਗੁਰਮੁਖਾਂ ਦੇ ਬਚਨ ਹਮੇਸ਼ਾ ਹੀ ਮੰਨਣੇ ਚਾਹੀਦੇ ਹਨ। ਸਾਧ ਸੰਗਤ ਕਰਨੀ ਚਾਹੀਦੀ ਹੈ, ਰੱਬ ਦਾ ਨਾਮ ਜਪਣਾ ਚਾਹੀਦਾ ਹੈ। ਹੁਣ ਸੱਚੇ ਪਾਤਸ਼ਾਹ ਜੀ ਨੂੰ ਜੋ ਵੀ ਭਾਉਂਦਾ ਹੈ, ਉਹ ਉਹੀ ਸਾਡੇ ਨਾਲ ਕਰਨਗੇ। ਸਾਨੂੰ ਸਾਡੇ ਚੰਗੇ ਕਰਮਾਂ ਦਾ ਫਲ ਜ਼ਰੂਰ ਹੀ ਮਿਲ ਕੇ ਰਹੇਗਾ, ਪਰ ਜੇਕਰ ਅਸੀਂ ਇਸ ਜਨਮ ਦੇ ਵਿੱਚ ਮਾੜੇ ਕਰਮ ਕਰਾਂਗੇ ਤਾਂ ਸਾਨੂੰ ਉਸ ਦਾ ਵੀ ਫਲ ਜ਼ਰੂਰ ਭੋਗਣਾ ਪਵੇਗਾ। ਇਹ ਜੋ ਦੁੱਖ ਸਾਡੀ ਜ਼ਿੰਦਗੀ ਵਿੱਚ ਕਈ ਵਾਰ ਅਚਨਚੇਤ ਹੀ ਆ ਜਾਂਦੇ ਹਨ, ਇਹ ਕਈ ਵਾਰ ਸਾਡੇ ਪਿਛਲੇ ਹੀ ਕਰਮਾਂ ਦੇ ਦੁੱਖ ਹੁੰਦੇ ਹਨ ਜੋ ਸਾਨੂੰ ਇਸ ਵਾਰ ਮਿਲਦੇ ਹਨ। ਜਿਹੜੇ ਮਹਾਂਪੁਰਖ ਹਨ, ਉਹ ਸਾਡੀਆਂ ਅੱਖਾਂ ਇੱਦਾਂ ਹੀ ਖੋਲ੍ਹਦੇ ਹਨ ਕਿ ਭਲਿਆ ਤੂੰ ਹੁਣ ਦੀ ਹੀ ਜ਼ਿੰਦਗੀ ਨੂੰ ਬਚਾ ਲੈ, ਹੁਣ ਹੀ ਤੂੰ ਸੁਧਰ ਜਾ ਕਿ ਤੈਨੂੰ ਆਉਣ ਵਾਲੀ ਜ਼ਿੰਦਗੀ ਦੇ ਵਿੱਚ ਕੋਈ ਦੁੱਖ ਨਾ ਝੱਲਣਾ ਪੈ ਜਾਵੇ। ਪਰ ਅਸੀਂ ਮਨਮੱਤ ਹਾਂ। ਅਸੀਂ ਗੁਰੂ ਦੀ ਗੱਲ ਨੂੰ ਮੰਨ ਕੇ ਆਪਣੇ ਆਪ ਨੂੰ ਸੱਚਾ ਹੀ ਸਾਬਤ ਕਰਨ ਵਿੱਚ ਲੱਗੇ ਰਹਿੰਦੇ ਹਾਂ। ਅਸੀਂ ਹਮੇਸ਼ਾ ਕਿਸੇ ਪਾਪੀ ਬੰਦੇ ਦੇ ਪਾਪ ਵੇਖਦੇ ਹਾਂ। ਉਸ ਦੇ ਪੁਰਾਣੇ ਜਨਮ ਦਾ ਤਾਂ ਸਾਨੂੰ ਕੁਝ ਪਤਾ ਨਹੀਂ ਹੁੰਦਾ ਕਿ ਉਸਨੇ ਪਿਛਲੇ ਜਨਮ ਵਿੱਚ ਕੋਈ ਚੰਗਾ ਕਰਮ ਕੀਤਾ ਹੋਵੇਗਾ, ਜਿਸ ਦਾ ਫਲ ਉਸ ਨੂੰ ਹੁਣ ਮਿਲ ਰਿਹਾ ਹੈ। ਸੋ ਸਾਧ ਸੰਗਤ ਜੀ, ਆਪਾਂ ਐਸੀਆਂ ਉਲਝਣਾਂ ਦੇ ਵਿੱਚ ਨਹੀਂ ਪੈਣਾ। ਅਸੀਂ ਆਪਣੇ ਕਰਮਾਂ ਵੱਲ ਧਿਆਨ ਦੇਣਾ ਹੈ, ਦੂਜੇ ਦੀ ਕਮਾਈ, ਦੂਜੇ ਦੇ ਫਲ ਵੱਲ ਧਿਆਨ ਨਹੀਂ ਦੇਣਾ। ਅਸੀਂ ਆਪਣੇ ਪਰਮਾਤਮਾ ਦਾ ਸਿਮਰਨ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।